ਉਂਗਲਾ ਕਰਾ ਦੇ ਦੀ ਅੱਡੀ ਪਹੀ ਪਹੀ ਪੱਤ ਜਲ ਬੰਦ ਕੋਈ ਹਟਾ ਨਹੀਂ ਸਕਦਾ ये सदगुर बाबा महादास जी की गद्दी है बाबा महादास जी का जन्म 1616 सौ सोलह ईस्वी बीच होया सी तब से बाबा महादास जी इसी इस बल बाबा स्थान में तप किए हैं और यहाँ से बड़ी दूर दूर की संगत जुड़ी हुई है बाबा जो भी लोग अपने मनोकामनाएं लेके आते हैं और यहाँ पूरी होती हैं यहाँ बौली साहब है साल भर यहाँ लंगर चलते हैं महीने बारह महीने और जो भी संगत आती है यहाँ बाबा जुड़े हुए हैं तो सब पे कृपा बरसती है सभी खुशहाल मनोकामनाएं पूरी होके ही आगे आए कहते हैं कि महाराज मेरी अरदास को कबूल बाबा कर ले हैं और मेरा मनोकामनाएं पूरा हो गया इस तरह इस फतेहगढ़ चूड़िया नज़दीक जो भी दस पंद्रह पिंड हैं ये बाबा का मेला बड़ी धूमधाम के साथ बैसाखी का मनाया जाता है और जो भी श्रद्धालु आते हैं उनकी मनोकामनाएं पूरी होती हैं उन पर कृपा बरसती है बाबा ये दा, बाबा जी का बाबा महादास जी जी दी है जी ये बड़ा धूमधाम आयता नहीं ਸਾਡੇ ਬਜ਼ੁਰਗਾਂ ਤੋਂ ਗਾ ਉਹਨਾਂ ਤੋਂ ਮਤਲਬ ਉੱਪਰ ਦੀਆਂ ਪੀੜ੍ਹੀਆਂ ਇੱਥੇ ਬੜੀ ਧੁੰਮਧਾਮ ਨਾਲ ਮਨਾਉਂਦੀਆਂ ਆ ਰਹੀਆਂ ਤੇ ਬਾਬਾਈ ਦੀ ਕਿਰਪਾ ਦੇ ਨਾਲ ਹਰ ਬੰਦੇ ਦੀ ਮਰਦ ਪੂਰੀ ਹੁੰਦੀ ਆ ਤੇ ਬੜਾ ਧੁੰਮਧਾਮ ਨਾਲ ਇੱਥੇ ਮੇਲਾ ਮਨਾਇਆ ਜਾਂਦਾ ਵਾ ਤੇ ਅੱਜ ਉਹੋ ਹੀ ਮੇਲਾ ਸੀ ਬੜੀ ਧੁੰਮਧਾਮ ਨਾਲ ਸਾਡੀ ਕਮੇਟੀ ਨਾਲ ਪਿੰਡ ਵਾਲੇ ਸਾਰੇ ਮਿਲ ਕੇ ਬੜੀ ਧੁੰਮਧਾਮ ਨਾਲ ਮੇਲਾ ਮਨਾ ਰਹੇ ਆ ਅਸੀਂ ਹਾਂਜੀ ਇਹ ਗਾ ਵੀ ਬਾਬਾਈ ਕਿਰਪਾ ਕਰੇ ਬਾਬਾ ਮਾਦਾ ਜੀ ਹਾਂਜੀ ਤੇ ਗੇਨ ਜੀ ਹੀ ਜਿਹੜਾ ਮੇਲਾ ਤੁਮ ਤਾਮਨਾ ਮਨਾਇਆ ਜਾਇਆ ਕਰੇਗਾ ਸੰਤਾਂ ਚ ਬਹੁਤ ਉਤਸ਼ਾਹ ਜੀ ਬਹੁਤ ਜ਼ਿਆਦਾ ਹਾਂਜੀ ਬਹੁਤ ਜ਼ਿਆਦਾ ਸੰਤਾਂ ਚ ਉਤਸ਼ਾਹ ਵਾ ਸੰਤਾਂ ਦੇ ਹਮਮ ਆਗੇ ਮੈਂ ਕਿਹਾ 25 ਤੋਂ 30 ਹਜ਼ਾਰ ਬੰਦਾ ਜਿਹੜਾ ਵਾ ਇੱਥੇ ਬਾਬਾ ਜੀ ਦੇ ਦਰਸ਼ਨ ਐਸ ਵੇਲੇ ਤਾਂ ਅਕਰ ਕਰ ਚੁੱਕਾ ਵਾ ਤੇ ਹਾਲੇ ਵੀ ਲੈਂਨ ਨਹੀਂ ਗਈ ਬਾਬਾ ਜੀ ਦੇ ਮਤਲਬ ਟੁੱਟ ਰਹੀ ਹਾਂਜੀ ਅਮੀਰ ਆ ਵੀ ਕਾफी ਇਹਦੀ ਗਿਣਤੀ ਜ਼ਿਆਦਾ ਜਾਊਗੀ ਬੋਲ ਬਾਬਾ ਮਹਾਂਦਾਸ ਦੀ ਜੈ ਅੱਜ ਬਲਬਾਵਾ ਫਤੇਗਰ ਚੂੜੀਆਂ ਦੇ ਲਾਗੇ ਵਿਸਾਖੀ ਦੀ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਇਹ ਬਾਬਾ ਮਹਾਂਦਾਸ ਜੀ ਦੀ ਗੱਦੀ ਹੈ ਫਤੇਗਰ ਚੂੜੀਆਂ ਦਾ ਔਰ ਹਿੰਦੂ ਸਿੱਖਾਂ ਦਾ ਇੱਕ ਸਾਂਝਾ ਤਿਹਾੜ ਹੈ ਇੱਥੇ ਬੇਨਪੇਧ ਭਾਵਤੋਂ ਸਾਰੀਆਂ ਜਾਤਾਂ ਆਣ ਕੇ ਬੜੇ ਉਤਸ਼ਾਹ ਨਾਲ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੀਆਂ ਹਨ ਅਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਅੱਜ ਕੋਈ 30 35000 ਬੰਦਾ ਇੱਥੇ ਬਾਬਾ ਮਹਾਦਾਸ ਜੀ ਦੇ ਦਰ ਤੇ ਆ ਕੇ ਸੀਸ ਨਵਾਉਂਦਾ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਦਾ ਹੈ ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਕਮੇਟੀ ਅਤੇ ਸਾਰੇ ਸੱਜਣ ਫਤੇਗਰ ਚੂੜੀਆਂ ਦੇ ਹੋਰ ਵੀ ਨੌਜਵਾਨ ਸਭਾ ਜੇੜੀਆਂ ਵਾ ਇੱਥੇ ਆਣ ਕੇ ਸਾਰਿਆਂ ਦੀਆਂ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਔਰ ਮੈਂ ਇਹਨਾਂ ਸਾਰਿਆਂ ਦਾ ਬਹੁਤ ਆਤੀ ਧੰਨਵਾਦੀਆਂ ਜਿਹੜੇ ਆਈਆਂ ਜਾਂ ਸੰਤਾ ਦੀ ਵੱਧ ਤੋਂ ਵੱਧ ਸੇਵਾ ਕਰ ਰਹੇ ਹਨ ਲੋਕਾਂ ਨੂੰ ਵੀ ਬਹੁਤ ਅਤਿਸ਼ਾ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਦੇ ਸਥਾਨ ਦੇ ਉੱਤੇ ਵੱਧ ਤੋਂ ਵੱਧ ਆਓ ਉੱਤੇ ਖੁਸ਼ੀਆਂ ਪ੍ਰਾਪਤ ਕਰੋ ਹਰਦਵਾਰ ਦੀ ਵੀ ਸਾਡੀ ਸਰਾਵਾਂ ਉੱਥੇ 35 ਤੋਂ 40 ਕਮਰੇ ਆ ਏਸੀ ਕਮਰੇ ਆ ਕਿਸੇ ਵੀ ਇਲਾਕੇ ਦੇ ਆਦਮੀ ਨੇ ਜਾਂ ਕਿਸੇ ਹੋਰ ਨੇ ਵੀ ਜਾਣਾ ਹੋਵੇ ਉੱਥੇ ਦੁੱਧਾਧਾਰੀ ਮਹਾਜਨ ਭਵਨ ਦੇ ਨਾਲ ਸਾਡੀ ਬਾਬਾ ਮਹਾਦਾਸ ਜੀ ਦੀ ਬਹੁਤ ਸੋਹਣੀ ਸਰਾਵਾਂ ਬਹੁਤ ਅੱਛੀ ਵਿਵਸਥਾ ਆ ਆਪ ਉੱਥੇ ਜਾ ਸਕਦੇ ਹੋ ਰਹਿ ਸਕਦੇ ਹੋ ਹਰਦਵਾਰ ਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਬਾਬਾ ਜੀ ਦੇ ਜਾ ਸਕਦੇ ਹੋ ਇੰਨੀ ਗੱਲ ਕਰਦਾ ਹੋਇਆ ਆਪ ਦਾ ਸਾਰਿਆਂ ਦਾ ਮੈਂ ਅਤੀ ਧੰਨਵਾਦੀ ਹਾਂ ਇੱਕ ਵਾਰ ਫਿਰ ਬਾਬਾ ਮਹਾਦਾਸ ਜੀ ਵੱਲੋਂ ਆਪ ਜੀ ਨੂੰ ਜੀ ਆਇਆਂ ਆਖਦਾ ਹਾਂ ਜੈ ਸ਼੍ਰੀ ਦੀ ਰਾਮ ਜੀ ਅੱਜ ਅਸੀਂ ਪਿੰਡ ਬਾਲਪਾਵਾ ਵਿਖੇ ਮੰਦਰ ਬਾਬਾ ਮਹਾਦਾਸ ਜੀ ਦਾ ਉਹ ਤੇ ਅਸੀਂ ਡੈਟਨੇਸ਼ਨ ਕੈਂਪ ਲਗਾਇਆ ਹੈ ਪ੍ਰਧਾਨ ਸਾਹਿਬ ਨੀਰ ਅੰਕਲ ਔਰ ਸਲਵਾਨ ਅੰਕਲ ਦੀ ਅਗਵਾਈ ਤੇ ਇੱਥੇ ਅਸੀਂ ਕੇਸ਼ੇ ਭਾਈ ਦੇ ਸਹਿਯੋਗ ਨਾਲ ਡੈਟ ਕੈਂਪ ਲਗਾਨੇ ਆ ਇੱਥੇ ਸਾਡਾ ਦੂਸਰਾ ਕੈਂਪ ਹੈ ਸਾਲ ਬਾਅਦ ਕੈਂਪ ਲੱਗਾ ਹਰ ਮਿਲਨੇ ਤੇ ਹੁੰਦਾ ਕਿਸੀ 3 ਤੋਂ 40 ਯੂਨਿਟ ਬੈਟ ਇਕੱਠਾ ਕਰ ਚੁੱਕੇ ਆ ਔਰ ਇਹ ਸਾਰਾ ਬਲਡ ਥੈਲੇਸੀਮੀਆ ਬਿਮਾਰੀ ਦੇ ਬੱਚਿਆਂ ਵਾਸਤੇ ਇਕੱਠਾ ਕੀਤਾ ਜਾਂਦਾ ਹੈ ਅਸੀਂ ਆਏ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਪਾਪਾ ਮਾਂ ਦਾ ਅਸੀਂ ਦੀ ਕਿਰਪਾ ਨਾਲ ਚਾਹੁੰਦੇ ਕਿ ਹਰ ਸਾਲ ਇਸ ਤਰ੍ਹਾਂ ਹੀ ਖੂਨਦਾਨ ਦਾ ਕੈਂਪ ਚੱਲਦਾ ਰਹੇ ਤਾਂ ਕਿ ਅਸੀਂ ਲੋੜਵੰਦ ਬੱਚਿਆਂ ਦਾ ਤੇ ਲੋੜਵੰਦ ਮਰੀਜ਼ਾਂ ਤੱਕ ਖੂਨ ਪਹੁੰਚਾ ਸਕੀਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਸਾਕੀ ਦਾ ਮੇਲਾ ਪਿੰਨ ਬਲਬਾਉ ਦੇ ਕਿ ਪਾਪਾ ਮਾਂ ਦਾ ਅਸੀਂ ਦੀ ਗਤੀ ਤੇ ਬਹੁਤ ਉਮਤਾ ਨਾਲ ਮਨਾਇਆ ਜਾ ਰਿਹਾ ਹੈ ਜ ਜਿਹਦੇ ਵਿੱਚ ਪ੍ਰਧਾਨ ਸ੍ਰੀ ਰਜਿੰਦਰ ਸਲਵਾਨ ਜੀ ਅਤੇ ਕੈਸ਼ੀਅਰ ਪਵਨ ਨਾਇਰ ਦੇ ਦੇਖ ਰਿਹਾ ਹੈ ਕਿ ਸਾਡੇ ਮੈਂਬਰ ਸਾਹਿਬ ਸ਼੍ਰੀ ਵਿਨੋਦ ਕੁਮਾਰ ਜੀ ਤੇ ਇਹਨਾਂ ਦੀ ਦੇਖ ਰਹੀ ਕਿ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਮੈਂ ਜੈਨੂ ਆਗਦਾ ਹਾਂ ਔਰ ਇੱਥੇ ਹਰ ਇੱਕ ਧਰਮ ਦੇ ਲੋਕੀ ਬਹੁਤ ਹੀ ਸ਼ਰਧਾ ਦੇ ਭਾਵਨਾ ਨਾਲ ਰੋਦੇ ਹਨ ਔਰ ਆਪਣੀ ਮਨੋ ਕਾਮਨਾ ਪੂਰੀਆਂ ਕਰਕੇ ਜਾਂਦੇ ਹਨ ਜੈ ਸ਼੍ਰੀ ਰਾਮ ਜੀ ਅੱਜ ਇਹਨਾਂ ਨੇ ਬਲੱਡ ਕੈਂਪ ਲਗਾਇਆ ਸੀਗਾ ਅਸੀਂ ਅੱਗੇ ਵੀ ਟ੍ਰੇਡ ਕਰ ਰਹੇ ਸੀਗੇ ਤੇ ਕਰਦੇ ਰਹਿਨੇ ਆ ਤੇ ਬਲੱਡ ਡੋਨੇਟ ਕਰਨਾ ਚਾਹੀਦਾ ਵਾ ਤੇ ਹੁਣ ਬਹੁਤ ਵਧੀਆ ਲੱਗ ਰਿਹਾ ਜਿਕੇ ਥੈਲਸੀਮੀਆ ਵਾਸਤੇ ਇਹਨਾਂ ਨੇ ਗਰੁੱਪ ਬੱਚਿਆਂ ਵਾਸਤੇ ਗਰੁੱਪ ਲਗਾਇਆ ਸੀਗਾ ਕਹਿੰਦੇ ਬਲੱਡ ਡ੍ਰੇਟ ਲਈ ਤੇ ਮੇਰੀ ਸਾਰਿਆਂ ਤੋਂ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਜਾਣੇ ਆ ਕੇ ਬਲੱਡ ਡ੍ਰੇਟ ਕਰੀਏ ਮੈਂ ਡਾਕਟਰ ਜੇਕੇ ਸ਼ਰਮਾ ਚੰਡੀਗੜ੍ਹੋਂ ਆਇਆ ਜੀ ਅਸੀਂ ਹਰ ਸਾਲ ਆਨੇ ਆਤੇ ਆਲਮੋਸਟ ਮਹੀਨੇ ਦੀ ਇੱਕ ਵਾਰੀ ਆਨੇ ਬਾਬਾ ਜੀ ਦੇ ਔਰ ਚੰਗਾ ਲੱਗਦਾ ਔਰ ਅੱਛਾ ਲੱਗਦਾ ਕਿ ਵੀ ਇਹੋ ਜਿਹੀ ਅੱਛੀ ਚੀਜ਼ਾ ਹੋਣ ਐਂਡ ਬੜੇ ਅੱਛੇ ਇੰਤਜ਼ਾਮ ਨੇ ਐਂਡ ਸਭ ਤੋਂ ਵੱਡੀ ਗੱਲ ਕੀ ਕਿ ਕੋਹ ਦਾ ਦਾਨ ਜਿਹੜਾ ਮਹਾਦਾਨ ਉਹਦੇ ਵਾਸਤੇ ਇੱਕ ਐਫੋਰਟ ਇੱਥੇ ਕੀਤਾ ਗਿਆ ਵਾ ਐਂਡ ਆਈ ਬੀਲੀਵ ਕਿ 100 ਤੋਂ ਤੇ ਹੋ ਗਏ ਉਹਨਾਂ ਨੇ ਜੀ 40 40 ਚਲੋ ਬਹੁਤ ਅੱਛਾ ਲੱਗਾ ਜੀ ਥੈਂਕ ਯੂ ਅੰਕਲ ਦੀ ਬੇਟੀ ਨੇ ਵੀ ਬੈਟ ਡੂਟੇ ਕੀਤਾ ਅਸੀਂ ਇਹਨਾਂ ਦਾ ਆਇਆ ਹੈ ਇਹਨਾਂ ਨੂੰ ਬਹੁਤ ਬਹੁਤ ਵੈਲਕਮ ਕਰਦੇ ਆਂ ਉਦੋਂ ਮੌਤਾਂ ਨਾਲ ਤੰਦਰੁਸਤੀ ਵਿੱਚ ਮੈਂ ਮੈਂ ਸਾਲ ਜੇ ਇੱਕ ਵਾਰੀ ਜਰੂ ਕਰਦਾ ਜੀ